ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਚੰਗੀ ਝੋਟੀ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਤਾਜ਼ੀਆਂ ਸੂਈਆਂ ਵੈੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ। ਧੰਨਵਾਦ ਵੀਰ ਜੀ, Kuljinder Dairy Farm ਵੇਖਣ ਵਾਲੇ ਸਾਰੇ ਵੀਰਾਂ ਦਾ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਮੇਰਾ ਵੀਰ ਜੀ ਜੋਬਨ, ਪਿੰਡ ਵੀਰ ਜੀ ਮਾਛੀ ਨੰਗਲ ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ ਵੀਰੇ ਜੀ, ਨਾਂ ਦੱਸੋ ਆਪਣਾ। ਪਿੰਡ ਵੀਰੇ? ਹਾਂਜੀ, ਠੀਕ ਆ ਜੀ,
ਫੋਨ ਨੰਬਰ ਹੈਗਾ ਜੀ 6239970118।
ਠੀਕ ਆ ਜੀ।
ਹਾਂਜੀ ਹਾਂਜੀ, ਬਿਲਕੁਲ ਤਾਜ਼ੀਆਂ ਸੂਈਆਂ ਜੀ,
ਤਾਂ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਅੱਜ ਕੋਲੇ, ਚੰਗੀ ਝੋਟੀ ਆ ਗਈ ਇੱਕ ਹਨਾ ਤਿਆਰ।
ਇੱਕ ਚੰਗੀ ਝੋਟੀ ਜੀ, ਦੂਜਾ ਸੂਆ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਕਰੀਏ ਕਰੀਏ।
ਹਾਂਜੀ, ਇਹਦੇ ਬਾਰੇ ਪਹਿਲਾਂ ਦੱਸ ਦਿਓ। ਇਹ ਤੋਂ ਕਰ ਲਈਏ ਸ਼ੁਰੂ, ਵੈੜ ਤੋਂ ਹੀ।
ਇਹ ਵੀਰ ਜੀ ਆਹ ਇੱਥੋਂ ਕਰੋ, ਇੱਥੋਂ ਹੀ।
ਠੀਕ ਆ ਜੀ।
ਇਹ ਵੀਰ ਜੀ ਮੂੰਹ ਛਿੱਗੀ ਜੇ।
ਛੇ ਦੰਦ ਆ।
ਹਾਂਜੀ ਹਾਂਜੀ, ਦੂਜਾ ਸੂਆ ਤੇ ਇਹ ਕੱਲ ਦੀ ਸੂਈ ਜੇ ਸਵੇਰੇ।
ਠੀਕ ਆ ਜੀ। ਇਹ ਕੱਲ ਸਵੇਰ ਦੀ ਸੂਈ ਆ,
ਹਾਂਜੀ ਹਾਂਜੀ, ਤੇ ਬੌਲਾ ਸਟਾਰਟਿੰਗ ਇੱਥੇ ਹੈਗਾ ਜੀ ਕੋਈ 12 ਕਿਲੋ, 12 13 ਕਿਲੋ।
12-13 ਕਿਲੋ ਬੋਲਾ ਆ।
ਥਣ ਵਿਖਾਓ ਵੈੜ ਦਾ।
ਤਾਂ ਵੇਖੋ ਵੀਰੇ, 12 ਕਿਲੋ ਬੋਲਾ ਸਟਾਰਟਿੰਗ। ਬਾਕੀ ਥਣ ਦੀ ਗੱਲ ਕਰੀਏ ਤਾਂ ਵੀਰੇ ਕੀ ਕਹਿਣੇ ਆ, ਤਾਂ ਚਿੱਟੇ ਸਿੰਗ ਦੀ ਆ ਗਈ ਹਨਾ, ਕਰਮਾਂ ਵਾਲੀ ਮੰਨੀ ਜਾਂਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਮੂੰਹ ਵੀ ਛਿੱਗੀ ਜੇ।
ਠੀਕ ਹੈ, ਛਿੱਗੀ ਹੈਗੀ ਆ, ਕਿਆ ਬਾਤ ਹੈ।
ਹਾਂਜੀ ਹਾਂਜੀ, ਗਰੰਟੀ ਨਾਲ ਛਿੱਗੀ ਮੂੰਹ।
ਤਾਂ ਬਾਕੀ ਕੱਦ ਕਾਠ ਵੀ ਵੱਡਾ ਆ ਗਿਆ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ,
ਤਾਂ ਇਹਦਾ ਵਿਖਾਈਏ ਤੋਰਾ ਵੀਰੇ।
ਹਲੋ ਫੜ ਲਾਡੇ ਓਏ।
ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਤਾਜੀ ਸੂਈ ਆ। ਬੱਚਿਆਂ ਨੇ ਕੀ ਪਾਇਆ ਵੀਰ ਜੀ?
ਇਹਦੇ ਮਗਰ ਬੱਛਾ ਜੀ।
ਵੱਛਾ ਗਿਆ।
ਹਾਂਜੀ ਹਾਂਜੀ, ਥਣ ਵਿਖਾਓ,
ਤਾਂ ਵੀਰੇ ਲੰਮੀ ਬੇਲ ਆ, ਫੁੱਲ ਕੱਦ ਵਜਨ ਆ। ਤਾਂ ਲੇਵੇ ਲੂਵੇ ਦੀ ਗੱਲ ਕਰੀਏ ਤਾਂ ਕਮਾਲਾਂ ਪਾਉਣ ਵਾਲੀ ਆ, ਐ ਥਣ ਥੁਣ ਚੰਗਾ ਲੱਗਿਆ। ਤਾਂ ਚਿੱਟੇ ਸਿੰਗ ਵਾਲੀ ਆ ਗਈ ਝੁੰਗੀ ਵੈੜ ਵੀਰੇ, ਇਹ ਬਹੁਤ ਚੰਗੀ ਮੰਨੀ ਜਾਂਦੀ ਆ, ਚੰਗੀ ਵੈੜ ਆ, ਲੰਮੀ ਬੇਲ ਆ।
ਗਾੜੀ ਵਿਖਾ ਲਓ। ਲੈ
ਤਾਂ ਮੇਨ ਗੱਲ ਵੀਰੇ ਕੱਦ ਕਾਠ ਬਹੁਤ ਆ ਵੈੜ ਦਾ। ਇਹ ਵੀਰ ਜੀ ਦੁੱਧ ਕਿੰਨਾ ਕੁ ਚਵਾਜੂ ਵੈੜ ਫਿਰ?
ਥਣ ਵਿਖਾ ਕੁਲਜਿੰਦਰ ਵੀਰ ਦਾ ਥਣ ਕਰਾਂ। ਦੁੱਧ ਵੀਰ ਦੇ 17 18 ਕਿਲੋ।
ਰਮਾਨਾ ਦੇਣਾ ਚਾਹੀਦਾ ਥਣ ਦੇ ਹਿਸਾਬ ਨਾਲ ਹਨਾ ਜੀ।
ਹਾਂ, ਥਣ ਵੇਖੋ ਕਿਹੜਾ ਲੱਗਾ ਵੈੜ ਨੂੰ, ਮੂੰਹ ਵੀ ਛਿੱਗੀ ਜੇ, ਦੂਜਾ ਸੂਆ।
ਬਹੁਤ ਚੰਗੀ ਵੈੜ ਆ, ਛੇ ਦੰਦ ਆ ਗਈ ਨਾ। ਤਾਂ ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ। ਤਾਂ ਬੋਲਾ ਸਟਾਰਟਿੰਗ 12 ਕਿਲੋ ਆ। ਤਾਂ ਬਾਕੀ ਵੀਰੇ ਕਿਹੋ ਜਿਹਾ ਥਣ ਭਾਂਡਾ ਲੱਗਿਆ, ਦੁੱਧ ਤਾਂ ਵੀਰਾਂ ਦੀ ਸੇਵਾ ਦਾ, ਗਾੜੀ ਦੁੱਧ ਵਾਲੇ ਡੱਕੇ ਲਾਉਣ ਵਾਲੀ ਵੈੜ ਆ।
ਹਾਂ,
ਵੇਖੋ ਵੀਰਿਓ, ਬਹੁਤ ਚੰਗਾ ਥਣ ਲੱਗਿਆ। ਤਾਂ ਬੱਚਾ ਵੱਛਾ ਪਾ ਲਿਆ ਮਗਰ ਹਨਾ।
ਮਗਰ ਵੱਛਾ ਵੱਛਾ ਜੀ।
ਠੀਕ ਆ ਜੀ, ਬਹੁਤ ਚੰਗੀ ਵੈੜ ਆ। ਤਾਂ ਹੁਣ 12 ਕਿਲੋ ਵੀਰ ਜੀ ਇਹਦੇ ਥੱਲੇ ਸਟਾਰਟਿੰਗ,
12 ਕਿਲੋ ਸਟਾਰਟਿੰਗ ਬੋਲਾ ਹੈ, ਕੱਲ ਸੂਈ ਜੇ ਹਨੇਰੇ 4 ਵਜੇ।
ਕੱਲ ਸੂਈ ਆ। ਠੀਕ ਆ ਜੀ।
ਹਾਂਜੀ ਹਾਂਜੀ, ਇੱਧਰ ਆਇਓ।
ਤਾਂ ਵੀਰ ਜੀ ਚਵਾ ਚੂ ਕਿਵੇਂ ਦਾ?
ਮੈਂ ਨਾ ਵੀਰ ਜੀ ਬਹੁਤ ਚੰਗਾ, ਤੁਹਾਨੂੰ ਆ ਬੱਚਾ ਲਾ ਕੇ ਵਿਖਾਉਣੇ ਹੋਣੇ।
ਠੀਕ ਆ ਜੀ, ਵਿਖਾ ਦਿਓ।
ਫੜੀ ਲਾਡੇ ਓਏ,
ਤਾਂ ਵੇਖੋ ਵੀਰਿਓ, ਬਿਨਾਂ ਵੰਗੇ ਤੋਂ ਵੀਰ ਜੀ।
ਬਿਨਾ ਬਿਨਾ ਠੰਡੀ ਵੰਗੇ ਤੋਂ,
ਠੀਕ ਆ ਜੀ, ਕਿਆ ਬਾਤ ਹੈ ਜੀ।
ਇਹ ਨਹੀਂ ਕੋਈ ਵੰਗਾ ਨਹੀਂ ਕੋਈ ਲੈਣ ਨੂੰ, ਬੱਚਾ ਛੱਡੋ ਭਾਵੇਂ ਨਾ ਛੱਡੋ, ਠੰਡੀ ਬਰਫ ਵਰਗੀ।
ਠੀਕ ਆ ਜੀ।
ਬੰਨ ਲਾਡਿਆ ਦੁੱਧ ਵੀਰ ਜੀ ਦਾ 5 ਫੈਣ ਦਾ ਬੰਨ ਹੋਏ।
ਬਾਕੀ ਵੀਰੇ ਦੁੱਧ ਵੀ ਇਹਦਾ ਮਈਆਂ ਵਰਗਾ ਹੋਣਾ ਹਨਾ, 5 ਫੈਂਟ ਦਾ। ਠੀਕ ਹੈ ਜੀ। ਵੇਖੋ ਵੀਰੇ ਥਣ ਚੈੱਕ ਕਰੋ,
ਥਣ ਵਿਖਾਓ ਵੈੜ ਦਾ ਕਰਾਂ।
ਕਿਆ ਬਾਤ ਹੈ।
ਵਿਖਾਇਓ ਚੋਣ ਇੱਕ ਨਾ ਵੈੜ ਦੀ।
ਵਿਖਾ ਦੇ ਵੀਰੇ। ਕੀ ਬਾਤ ਹੈ ਜੀ। ਵੇਖੋ ਵੀਰੇ, ਉਹ ਚਵਾ ਚੈੱਕ ਕਰ ਲਓ ਵੈੜ ਦਾ, ਸਿਰਾ ਹੀ ਲਾਇਆ। ਠੀਕ ਹੈ ਵੀਰੇ, ਠੀਕ ਹੈ।
ਆ ਮਗਰਲੇ ਥਣਾਂ ਦੀ ਵਿਖਾਓ।
ਕੀ ਬਾਤ ਹੈ ਜੀ, ਬਹੁਤ ਬੰਬੂ ਗਾੜ ਚਵਾ ਲੱਗਿਆ ਹਨਾ ਜੀ, ਚੰਗਾ ਤਲੱਲੇਦਾਰ ਲੱਗਿਆ।
ਕੋਈ ਵੀਰ ਬੰਗਾ ਨਹੀਂ, ਠੰਡੀ ਸੀਲ ਹੈ, ਕੋਈ ਬੰਗਾ ਨਹੀਂ, ਬੰਗੇ ਤੋਂ ਬਿਨਾ।
ਕੀ ਬਾਤ ਹੈ, ਬਿਨਾਂ ਮੰਗੇ ਤੋਂ ਆ ਗਈ ਹਨਾ।
ਤੋਰ ਇੱਕ ਨਾ ਓਏ,
ਤਾਂ ਵੇਖੋ ਵੀਰੇ, ਤੋਰਾ ਇੱਕ ਵਾਰੀ ਵਿਖਾ ਦਿਓ ਵੀਰ ਜੀ।
ਤੋਰ ਤੇ ਮੜੀ ਜਾਣੀ
ਤਾਂ ਵੇਖੋ ਵੀਰੇ, ਝੁੰਗੀ ਵੈੜ ਆ। ਤਾਂ ਥਣ ਭਾਂਡੇ ਦੀ ਗੱਲ ਕਰੀਏ ਤਾਂ ਚੰਗੇ ਕਲਾਵੇ ਕਲੂਵੇ ਪਾਏ ਥੱਲਿਓਂ ਲੇਵੇ ਵਾਲੇ, ਬਹੁਤ ਚੰਗੀ ਵੈੜ ਆ ਜੀ।
ਡੱਬਾ ਹੀ ਲਾਇਆ ਵੈੜ ਨੂੰ। ਬੱਚਾ ਨੂੰ ਨਹੀਂ ਬੱਚੇ ਵੇਖ ਕੁਲਜਿੰਦਰ ਭਾਗਣਾ
ਕੀ ਬਾਤ ਹੈ, ਵੇਖੋ ਵੀਰੇ,
ਚੱਲ ਆਇਆ
ਕੀ ਬਾਤ ਹੈ ਜੀ। ਲੈ ਵੀਰ ਜੀ,
ਲੈ ਲੈ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਵੈੜ ਕਿੰਨੇ ਦੀ ਹੋ ਜੂ?
ਮੁੱਲ ਕੁਲਜਿੰਦਰ ਭਾ, ਚਲੋ ਹੁਣ ਤੇ ਵੀ ਕੁਦਰਤੀ ਦੇਣ ਮਾੜੇ ਮਾੜੇ ਸਿੰਗ ਆ, ਜੇ ਤੇ ਸਿੰਗ ਨਾ ਹੁੰਦੇ ਵੈੜ ਦੇ ਤੇ ਜਿੱਡੀ ਕਰਤੂਤ ਵਾਲੀ ਵੈੜ ਆ ਫਿਰ ਤੇ ਭਾਵੇਂ 70 ਦੀ ਵੇਚ ਲੈਂਦੇ, 75 ਦੀ ਵੇਚ ਲੈਂਦੇ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਕਿਉਂਕਿ ਕੱਦ ਕਾਠ ਆ ਹਨਾ, ਵੱਡੀ ਵੈੜ ਆ ਤਾਂ ਲੰਮੀ ਬੇਲ ਆ।
ਤੇ ਕਿੰਨੇ ਦੀ ਦੇ ਦਈਏ ਹੁਣ
ਕਿੰਨੇ ਦੀ ਵੀਰ ਜੀ ਹਾਂ ਨਾ ਹੋ ਜੂ ਹੁਣ?
ਮੁੱਲ ਕੁਲਜਿੰਦਰ ਭਾ? ਭਾਵੇਂ 65 ਭਾਵੇਂ 60 ਕਰਾ ਲਾ, 55 ਹੀ ਦੇ ਦਈਏ ਹੈ।
ਹਾਂਜੀ, ਜਾਣ ਦਿਓ, ਤਿੰਨ ਹੀ ਜਾਣ ਦਿਓ, 52 ਦੀ ਹਾਂ ਨਾ।
52,000 ਦੀ ਵੈੜ ਦੇ ਦਾਂਗੇ, ਪਰ ਦੇਣੀ ਨਹੀਂ ਕਿਸੇ ਦੀ। ਥਾਣੇ ਕਰਾਂ ਵਿਖਾ ਵੈੜ ਦਾ ਦੁੱਧ, ਚਲੋ ਦੁੱਧ 20 ਨਹੀਂ ਅਸੀਂ ਆਂਦੇ, ਦੁੱਧ 17 18 ਕਿਲੋ ਦੁੱਧ ਦੇ ਦੂਗੀ।
ਨਹੀਂ, ਵੱਡੀ ਵੈੜ ਆ ਵੀਰੇ, ਨਹੀਂ ਚੰਗੀ ਸਫਾਈ ਆ ਵੈੜ ਦੀ। ਨਾਲੇ ਵੀਰ ਜੀ ਮੇਨ ਗੱਲ ਹੁੰਦੀ ਆ ਚਵਾ ਚਵੂ ਦੀ ਹਨਾ, ਪਸ਼ੂ ਦੀ ਚਵਾ ਇੱਕ ਨੰਬਰ ਲੱਗਾ,
ਚਵਾ ਦੀ ਤੁਹਾਡੇ ਸਾਹਮਣੇ ਧਾਰਾ ਮਾਰੀ, ਕੋਈ ਬੰਗਾ ਨਹੀਂ, ਕੋਈ ਗੱਲ ਨਹੀਂ, ਸੀਲ ਬਿਲਕੁਲ ਠੰਡੀ।
ਬਹੁਤ ਚੰਗੀ ਵੈੜ ਆ।
ਭਾਵੇਂ ਕੋਈ ਨਿਆਣਾ ਚੋਵੇ, ਭਾਵੇਂ ਕੋਈ ਸਿਆਣਾ ਚੋਵੇ, ਕੋਈ ਭੈਣ ਚੋਵੇ, ਭਾਵੇਂ ਕੋਈ ਸਾਡੀ।
ਤੇ ਵੀਰ ਜੀ ਇੱਕ ਗੱਲ ਆ, ਆਪਣਾ 52 ਚ ਵੀ ਮਾਨਤਾਨ ਕਰ ਦਿਓ ਹਨਾ, ਕੋਈ ਵੀਰ ਫੋਨ ਕਰਦਾ ਤਾਂ ਮੋੜਨਾ ਨਹੀਂ ਕਿਸੇ ਨੂੰ ਹਨਾ।
ਚਲੋ ਕਰ ਦਾਂਗੇ ਛੋੜ ਛੱਪਾ, ਮੋੜਨਾ ਨਹੀਂ, ਦੇ ਦਾਂਗੇ। ਬਾਕੀ ਵੈੜ ਇੱਕ ਰਾਤ ਵੇਖ ਹੀ ਲਈ।
ਠੀਕ ਆ ਵੀਰ ਜੀ, ਨਾ ਬਹੁਤ ਚੰਗੀ ਵੈੜ ਆ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਇਹ ਵੀ ਵੀਰੇ ਛਿੱਗੀ ਮੂੰਹ।
6 ਦੰਦ ਆ।
ਹਾਂਜੀ ਹਾਂਜੀ। ਤੇ ਇਹ ਵੀ ਕੱਲ ਸੂਈ ਰਾਤ 12 ਕੁ ਵਜੇ, ਇਹਨੇ ਬੱਚਾ ਵੱਛੀ ਦਿੱਤੀ ਜੇ।
ਠੀਕ ਆ ਜੀ, ਕੱਲ 12 ਵਜੇ ਸੂਈ। ਅੱਛਾ, ਵੱਛੀ ਵਾਲੀ ਆ।
ਹਾਂਜੀ ਹਾਂਜੀ, ਵੱਛੀ ਵੱਛੀ ਜੇ।
ਤਾਂ ਵਿਖਾਈਏ ਵੀਰੇ ਇਹਦਾ ਤੋਰਾ।
ਆ ਵਿਖਾ ਵਿਖਾ ਖੋਲ ਕੇ
ਵੇਖੋ ਵੀਰੇ, ਆਹ ਵੱਛੀ ਆ ਗਈ ਆ, ਕਿਆ ਬਾਤ ਹੈ, ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ ਹਨਾ। ਤਾਂ ਬਹੁਤ ਸ਼ਾਨਦਾਰ ਵੱਛੀ ਪਾਈ ਵੀਰੇ, ਚੈੱਕ ਕਰੋ।
ਵਿਖਾਓ ਵੈੜ।
ਤਾਂ ਵੈੜ ਦਾ ਤੋਰਾ ਤਾਰਾ ਚੈੱਕ ਕਰ ਲਓ। ਤਾਂ ਲੇਵਾ ਕਿਆ ਬਾਤ ਹੈ ਜੀ, ਐ ਚੰਗਾ ਤਲੱਲੇਦਾਰ ਲੇਵਾ ਵੀਰੋ ਇਹਦਾ ਵੀ, ਚੰਗੇ ਰਿਕਾਰਡ ਵਾਲੀ ਵੈੜ ਹੈ ਵੀ। ਬਹੁਤ ਚੰਗੇ ਪਸ਼ੂ ਲੈ ਕੇ ਆਉਂਦਾ ਵੀਰ, ਚੰਗੀਆਂ ਵੈੜਾਂ ਲਿਆਂਦੀਆਂ, ਐ ਥੱਬੇ ਥੁੱਬੇ ਲਾਏ ਵੀਰੇ। ਤਾਂ ਚੰਗੇ ਪਸ਼ੂ ਦੀ ਸਿਫਤ ਆਪੇ ਹੀ ਹੁੰਦੀ ਆ। ਤੇ ਸੋਹਣੀ ਵੈੜ ਆ, ਐ ਲੇਵੇ ਬਾਜ ਆ।
ਲੈ ਆ ਗਾੜੀਆਂ ਵਿਖਾ, ਗਾੜੀਆਂ ਸਾਰੀਆਂ।
ਲੈ ਆਓ ਜੀ। ਤਾਂ ਬਾਕੀ ਵੀਰੇ ਥਣ ਦੀ ਗੱਲ ਕਰੀਏ ਤਾਂ ਥਣ ਵੀ ਬਹੁਤ ਚੰਗਾ ਲੱਗਿਆ ਵੈੜ ਨੂੰ। ਤਾਂ ਲੇਵਾ ਕਿਆ ਬਾਤ ਹੈ।
ਥਣ ਵਿਖਾ ਕੁਲਜਿੰਦਰ ਭਾ ਵੈੜ ਦਾ ਇਹਦਾ ਵੀ ਗਾੜੀ।
ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਥਣ ਥੁਣ ਚੈੱਕ ਕਰ ਲਓ। ਲੇਵੇ ਦੀ ਗੱਲ ਕਰੀਏ ਤਾਂ ਵੀਰੇ ਕਿੰਨਾ ਲੇਵਾ ਗਾਂਹ ਨੂੰ ਬਣਿਆ ਹੋਇਆ ਵੈੜ ਦਾ, ਇੰਨਾ ਪਛਾਣ ਨੂੰ ਚੜਿਆ ਵਾ। ਬਹੁਤ ਚੰਗੀ ਵੈੜ ਆ ਵੀਰੇ। ਚਵਾ ਕਿਵੇਂ ਦਾ ਨਿਕਲਿਆ?
ਮੈਂ ਨਾ ਬਹੁਤ ਚੰਗੀ ਵੀਰ ਜੀ ਚੋਣ ਵੱਛੀ ਨਿਕਲੀ, ਬਹੁਤ ਚੰਗੀ, ਬਹੁਤ ਚੰਗੀ।
ਚੰਗੀ ਤਲੱਲੇਦਾਰ ਨਿਕਲੀ ਚਵਾ। ਕਿਆ ਬਾਤ ਹੈ ਜੀ।
ਹਾਂਜੀ,
ਤਾਂ ਮਗਰ ਇਹਦੇ ਵੱਛੀ ਆ ਗਈ ਹੈ ਨਾ ਜੀ?
ਇਹਦੇ ਮਗਰ ਵੱਛੀ ਜੀ।
ਤੇ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਵੀਰ ਤੂੰ ਵੱਛੀ ਵੈੜ ਕੁਲਜਿੰਦਰ ਭਾ ਵੇਖ ਪਹਿਲਾਂ ਵੀ ਜਿੰਨੀ ਵੈੜ ਉੱਤੋਂ ਓਨਾ ਥੱਲੇ ਥੱਬਾ ਲਾਇਆ ਵੈੜ ਨੇ।
ਕਲਾਵਾ ਪਾਇਆ ਪਾਇਆ ਜੀ, ਕਲਾਵਾ ਥੱਲੇ ਪੂਰਾ।
ਤੁਹਾਡੇ ਸਾਹਮਣੇ ਜਿਹਦੇ ਵੈੜ ਕਿੰਨੇ ਦੇ ਦਈਏ?
ਬਹੁਤ ਚੰਗੀ ਵੈੜ ਆ। ਜਾਣ ਦਿਓ ਵੀਰ ਜੀ, ਇਹ ਵੀ ਜਾਇਜ਼ ਜੀ।
ਦੱਸ ਦਿਓ ਤੁਸੀਂ ਕਿੰਨੇ ਦੇ ਦਈਏ।
ਨਹੀਂ, ਤੁਹਾਡਾ ਰੇਟ ਜਾਇਜ਼ ਹੁੰਦਾ, ਜਾਣ ਦਿਓ ਕੋਈ ਨਾ।
ਕੁਲਜਿੰਦਰ ਭਾ ਅਸੀਂ ਨਾ ਵੈੜਾਂ ਮਤਲਬ ਪਸ਼ੂ ਵਾ ਦੋ ਤਿੰਨ ਹੀ ਪਾਉਣੇ ਹੁੰਦੇ ਵੀਡੀਓ 'ਚ, ਤੇ ਪਾਉਣੇ ਹੁੰਦੇ ਮਤਲਬ ਟੌਪ ਕਲਾਸ ਹੀ, ਤੇ ਰੇਟ ਬਿਲਕੁਲ ਜਾਇਜ਼ ਏ।
ਹਾਂਜੀ, ਟੌਪ ਦੇ ਰੇਟ ਜਾਇਜ਼ ਹਨਾ। ਠੀਕ ਹੈ ਜੀ।
ਮੈਂ 65 ਦੀ ਦੇ ਦਈਏ
ਹੋਰ ਕਰ ਦਿਓ ਮਾਨਤਾਨ ਵੀਰੇ, ਯਾਰ ਛੱਡ ਦਿਓ 60 ਚੋਂ।
ਜਾਂ 60 ਦੀ ਦੇ ਦਈਏ? 1000 ਛੱਡ ਦਾਂਗੇ 60 ਚੋਂ।
ਤਾਂ ਵੇਖੋ ਵੀਰੋ, ਰੇਟ ਵੀਰ ਦਾ ਜਾਇਜ਼ ਹੁੰਦਾ ਹਰ ਵੀਡੀਓ 'ਚ। ਚੰਗੀ ਵੈੜ ਆ, ਲੇਵਾ ਲੂਆ ਚੰਗਾ ਘੈਂਟ ਲੱਗਿਆ, ਤਾਂ ਬੱਚਾ ਵੀ ਮਗਰ ਚੰਗਾ ਪਾ ਲਿਆ ਵੀਰੇ, ਵੱਛੀ ਆ ਗਈ ਹਨਾ।
ਵੱਛੀ ਮਗਰ। ਹਾਂਜੀ,
ਤਾਂ 60 ਚੋਂ ਵੀ ਯਾਰ ਛੱਡ ਦਿਓ ਹਨਾ।
ਬਹੁਤ ਚੰਗੀ ਵੱਛੀ ਏ।
ਠੀਕ ਹੈ, 60 ਚੋਂ ਕੋਈ ਨਾ ਮਾਨਤਾਨ ਹੋ ਜੂ ਹਨਾ ਵੀਰੇ।
ਕੁਲਜਿੰਦਰ ਭਾ ਉਦਾਂ ਵੱਛੀ ਦਾ ਭਾਵੇਂ ਮੁੱਲ ਤੇ ਭਾਵੇਂ ਮੰਗਣ ਨੂੰ 70 ਵੀ ਮੰਗ ਲਈ, 75 ਵੀ ਮੰਗ ਲਈ, ਵਿਕਦੀ ਆ।
ਵੇਖਦੀ ਵੀਰੇ ਰੇਟ ਜਾਇਜ਼।
ਪਰ ਆਪਾਂ ਵੀ ਪਸ਼ੂ ਚੰਗੇ ਤੇ ਮੁੱਲ ਜਾਇਜ਼ ਪਾਉਣਾ।
ਬਿਲਕੁਲ ਜੀ, 60 ਚੋਂ ਯਾਰ ਮਾਣ ਆ, ਬਾਕੀ ਕੋਈ ਫੋਨ ਲਾ ਲੇ, ਮੋੜਨਾ ਨਹੀਂ।
ਆਪਾਂ ਮੋੜਨਾ ਨਹੀਂ ਕਰਾਂਗੇ ਛੋਟ ਛੱਪਾ ਕੋਈ।
ਕਿਆ ਬਾਤ ਹੈ। ਵੇਖੋ ਵੀਰੇ, ਫੋਨ ਲਾ ਲਿਓ, ਬਹੁਤ ਚੰਗੀ ਵੈੜ ਆ, ਲੇਵਾ ਲੂਆ ਚੰਗਾ ਘੈਂਟ ਲੱਗਿਆ ਵੈੜ ਨੂੰ।
ਵਿਖਾ ਲਓ ਵੈੜ ਦਾ ਥਣ, ਬਹੁਤ ਚੰਗੀ ਵੈੜ ਹੈ,
ਤਾਂ ਛਿੱਗੀ ਆ ਜੀ।
ਛਿੱਗੀ ਮੂੰਹ ਵੀ। ਹਾਂ,
ਠੀਕ ਹੈ ਜੀ। ਹਾਂਜੀ, ਇਹ ਤੀਜੇ ਨੰਬਰ ਤੇ ਆ ਗਈ ਝੋਟੀ, ਇਹਦਾ ਦੱਸਿਓ।
ਇਹ ਝੋਟੀ ਵੀ ਜੀ ਗੱਭਣ ਆ, ਦੂਜਾ ਸੂਆ ਜੇ।
ਇਹ ਗੱਭਣ ਆ ਜੀ? ਅੱਛਾ ਜੀ,
ਵਿਖਾਓ ਝੋਟੀ ਕਿੱਦਾਂ ਥੱਬਾ ਲਾਇਆ ਝੋਟੀ ਨੇ।
ਕਿਆ ਬਾਤ ਹੈ ਜੀ। ਵੀਰ ਜੀ ਇਹ ਕਿੰਨਾ ਸੂਣ ਵਾਲੀ ਆ ਜੀ ਹਨਾ?
ਤੇ ਤਿਆਰ ਹੀ ਆ, ਬਾਹਰ ਲੈ ਜੂ ਦਿਹਾੜੀ ਡਾਂਗੀ।
ਤਿਆਰ ਹੀ ਆ ਹਨਾ।
ਹਾਂ, ਵਿਖਾ ਖੋਲ ਕੇ ਓਏ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਚੰਗੀ ਝੋਟੀ ਆ, ਤਿਆਰ ਆ, ਦਿਨ ਇੱਕ ਦੋ ਬਾਕੀ ਅਜੇ ਹਨਾ। ਦੋ ਕੁ ਦਿਨ ਲੈ ਜੂ ਵੀਰ ਜੀ।
ਹਾਂ, ਆ ਦੋ ਤੇ ਲੈ ਸੂਹ ਬਣਾ, ਝੋਟੀ ਬਣੀ ਕਿੰਨੀ ਗਾਂ ਪਛਾਣ ਨੂੰ।
ਨੇ ਝੋਟੀ ਦੇ ਬੋਲੇ ਵਾਲੂ ਬਹੁਤ ਬਣਿਆ ਹਨਾ ਜੀ।
ਹਾਂ,
ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਝੋਟੀ ਦੀ ਚੈੱਕ ਕਰ ਲਓ, ਚੰਗੀ ਸੋਹਣੀ ਝੋਟੀ ਆ।
ਲੱਤ ਨੂੰ ਕਰ ਵਿਖਾ ਝੋਟੀ ਦਾ ਕੁਲਜਿੰਦਰ ਭਾ ਲੇਵਾ ਕਿੰਨਾ ਕੁੜੀ ਗਾਂ ਪਛਾਣ ਟੱਪ ਲਾਇਆ ਝੋਟੀ ਨੇ।
ਵੇਖੋ ਵੀਰੋ, ਲੇਵਾ ਚੈੱਕ ਕਰ ਲਓ, ਐ ਚੰਗਾ ਲੇਵਾ ਜੀ।
ਚੱਲ ਲੈ ਆ ਮੋੜ ਤੇ।
ਘੁਮਾ ਲਓ ਜੀ, ਘੁਮਾ ਲਓ,
ਗਾੜੀਆਂ ਵਿਛਾ ਗਾ ਭਾ ਕਿੱਦਾਂ ਥੱਬਾ ਲਾਇਆ ਝੋਟੀ ਨੇ ਵੇ।
ਬਹੁਤ ਚੰਗਾ ਜੀ, ਲੇਵਾ ਲੂਵਾ ਸ਼ਾਨਦਾਰ ਲੱਗਿਆ ਹਨਾ ਜੀ।
ਹਾਂਜੀ ਹਾਂਜੀ।
ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਕੁਲਜਿੰਦਰ ਭਾ ਭਾਵੇਂ 95 ਕਰਾ ਲਾ, ਭਾਵੇਂ 90 ਕਰਾ ਲਾ, 87,000 ਦੀ ਝੋਟੀ ਦੇ ਦਈਏ, ਦੇ ਦਈਏ।
ਹਾਂਜੀ, 87 ਦੀ। ਨਹੀਂ ਠੀਕ ਹੈ, ਰੇਟ ਜਾਇਜ਼।
ਹਾਂ,
ਬਾਕੀ ਵੀਰੇ 87 ਚ ਮਾਨਤਾਨ।
ਇਹ ਝੋਟੀ ਵੀਰ ਕਿੱਦਾਂ ਦੀ ਬਣੀ ਹੈ, ਠੰਡੀ ਸੀਲ ਬੜੀ ਵੇ।
ਚੰਗੀ ਝੋਟੀ,
ਭਾਵੇਂ ਇਦਾਂ ਬੈਠਾ ਰਹੇ।
ਸੀਲ ਬਹੁਤ ਆ।
ਬਹੁਤ ਸੀਲ ਆ।
ਇਹ ਜਿਹੇ ਪਸ਼ੂ ਸੂੰਦਿਆਂ ਤੱਕ ਦੁੱਧ ਦਿੰਦਾ ਹਨਾ ਜੀ।
ਹਾਂਜੀ ਹਾਂਜੀ, ਪਿੰਡੋਂ ਝੋਟੀ ਲਈ ਬਹੁਤ ਚੰਗੀ ਆ, ਗਰੰਟੀ ਵਾਲੀ।
ਲੱਗ ਗਿਆ ਜੀ, ਬਿੰਦੀ ਵਾਲਾ ਚੱਡਾ ਆ ਗਿਆ, ਤਾਂ ਲੇਵਾ ਲੂਵਾ ਇਹਦਾ ਬਹੁਤ ਸ਼ਾਨ ਵੀਰ ਬਣੂ ਬਹੁਤ ਫਿਰ ਇਹਦਾ ਸੂੰਦੇ ਦਾ ਹੀ
ਹਾਂ, ਬਣੂ ਝੋਟੀ ਆ ਤਾਂ ਲੈ ਜਾਣੇ ਵੀਰ ਕੁਲਜਿੰਦਰ ਭਾ, 2-3 ਦਿਨ ਲੈ ਜਾਣੀ ਝੋਟੀ, ਲੈ ਜਾਣੀ, ਠੰਡੀ ਠੁੰਡੀ ਬੜੀ ਝੋਟੀ।
ਹੈ, ਲੈ ਜੂ 2-3 ਦਿਨ ਹਨਾ ਜੀ, ਪਰ ਲਾਓ ਥੱਬੇ ਹੀ।
ਹਾਂ, ਬਹੁਤ ਬਣੂਗੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਫਿਰ ਮਾਨਤਨ ਹੋ ਜੂ ਹੁਣ?
ਚਲੋ ਕਰ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ।
ਛੱਡ ਦਿਓ, ਜਾਣ ਦਿਓ 86 ਦੀ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਫੋਨ ਲਾਉਣ ਮੋੜਦੇ ਨਹੀਂ ਹਨਾ।
ਹਾਂਜੀ ਹਾਂਜੀ, ਬਹੁਤ ਚਾਰੂ।
ਚਾਰੂ ਝੋਟੀ ਆ ਵੀਰੇ, ਦੁੱਧ ਨੂੰ ਚੰਗੀ ਨਿਕਲੂ ਹਨਾ।
ਹਾਂਜੀ ਹਾਂਜੀ।
ਤਾਂ ਚੰਗੇ ਪਸ਼ੂ ਆ ਵੀਰ ਕੋਲੇ, ਤਿੰਨੇ ਚੰਗੇ ਰਿਕਾਰਡ ਵਾਲੇ ਆ ਵੀਰੇ, ਲੇਵੇ ਲੂਵੇ ਚੰਗੇ ਘੈਂਟ ਲੱਗੇ ਆ। ਝੁੰਗੀ ਵੈੜਾ ਚਿੱਟੇ ਸਿੰਗ ਦੀ ਆ, ਥਣ ਥੁਣ ਬਹੁਤ ਚੰਗਾ ਲੱਗਿਆ, ਤਾਜ਼ੀਆਂ ਸੂਈਆਂ ਵੈੜਾਂ ਨੇ, ਝੋਟੀ ਸ਼ਾਨਦਾਰ ਆ। ਬਾਕੀ ਵੀਰੇ ਤੁਸੀਂ ਵੀਰ ਨੂੰ ਫੋਨ ਲਾ ਲਿਓ, ਮਾਨਤਨ ਖੁੱਲਾ ਹੋ ਜਾਊਗਾ। ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਆ ਕਰੀ।
ਐਡਰੈਸ ਵੀਰ ਜੀ, ਪਿੰਡ ਸਾਡਾ ਮਾਛੀ ਨੰਗਲ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ ਹਾਂਜੀ, ਤਾਂ ਫੋਨ ਨੰਬਰ ਵੀਰੇ?
ਫੋਨ ਨੰਬਰ 6239970118।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।